ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਵੇਰੇ ਸਵੇਰੇ ਅਸੀਂ ਬੜਾ ਥੱਕੇ ਹਾਂ ਕਿਉਂਕਿ ਰਾਤ ਨੂੰ ਹੀ ਥੱਕੇ ਥੱਕੇ ਆਏ ਤੇ ਇਸ ਲਈ ਸਵੇਰੇ ਸਵੇਰੇ ਸਾਰੀਆਂ ਸਫਾਈਆਂ ਕਰਨ ਲੱਗ ਪਏ ਸੀ। ਤੇ ਆ ਵੇਖੋ, ਆ ਕਰਨ ਡਿਆ ਆਉਂਦੇ ਹੀ ਪੜ੍ਹਾਈ, ਮਤਲਬ ਸਵੇਰੇ ਸਵੇਰੇ ਪੜ੍ਹਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਬੈਠੀ ਆ ਇਸ ਘੁੰਮਣ ਘੇਰ ਕੁਰਸੀ ਤੇ। ਇੱਥੇ ਬਹਿਣ ਦਾ ਵੀ ਇੱਕ ਰੀਜ਼ਨ ਹੈ। ਰੀਜ਼ਨ ਇਹ ਆ ਕਿ ਆਂਟੀ ਨੇ ਲਗਾਇਆ ਵਾ ਪੋਚਾ, ਤੇ ਆਂਟੀ ਕਹਿੰਦੇ ਆ ਜਿੰਨਾ ਚਿਰ ਪੋਚਾ ਨਹੀਂ ਨਾ ਸੁੱਕਦਾ, ਥੱਲੇ ਨਹੀਂ ਕੋਈ ਤੁਰਨਾ ਫਿਰਨਾ ਚਾਹੀਦਾ। ਤੁਸੀਂ ਕਿਧਰਾਂ ਤੁਰਨ ਫਿਰਨ ਡੇ ਜੇ ਆਂਟੀ ਨੇ ਪੋਚਾ ਨਹੀਂ ਲਗਾਇਆ?
ਨਹੀਂ, ਮੈਂ ਸਾਫ਼ ਹੈ ਮੇਰੇ ਤੇ।
ਸਾਡੇ ਵੀ ਸਾਫ਼ ਹੀ।
ਆ ਝਾੜੂ ਥੱਲੇ ਰੱਖੋ।
ਕੀ ਕਰਨ ਡੇ ਜੇ?
ਤੁਹਾਡੇ ਲਈ ਦਵਾਈ ਲੈ ਕੇ ਆਈ।
ਆ ਪਾਪਾ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ,
ਇੱਧਰ ਇੱਧਰ ਸੀਰਤ, ਇੱਧਰ। ਖਵਾਉਣੀ ਤਾਂ ਹੈਗੀ ਆ, ਨੂਰ ਨੂੰ ਖਵਾਈ ਆ ਮੈਂ।
ਮੈਂ ਨਹੀਂ ਖਾਣੀ। ਹੈ ਸੱਚੀ ਖਵਾਏ?
ਦੋ ਦੋ ਚਮਚ ਖਵਾਈ ਆ। ਇਹ ਹੈਗਾ ਵਾ
ਲਿਓ, ਮੈਂ ਦੱਸਦਾ।
ਜੀਰਾ ਤੇ ਸ਼ਹਿਦ।
ਸ਼ਹਿਦ ਤੇ ਅਦਰਕ। ਆ ਕਰਕੇ ਸਵਾਦ ਨਹੀਂ ਬਸ ਜ਼ੋਰ ਦੀ। ਹਾਂ, ਇੱਕ ਹੋਰ। ਚੱਲ ਨਿਕਾਲਾ। Good good. ਆ ਵੇ।
ਗਾਇਜ਼, ਆ ਵੇਖੋ, ਗੇਮ ਖੇਡਣ ਡਿਆ ਵਾ। ਇਹਨੇ ਹਰ ਵਾਰੀ ਆਪਣੀ ਗੇਮਿੰਗ ਡੇਜ਼ ਰੱਖਿਆ ਤੇ ਉਹਦੇ ਹਿਸਾਬ ਨਾਲ ਗੇਮ ਖੇਡਦਾ ਰਹਿੰਦਾ, ਤੇ ਅੱਜ ਦਾ ਹੈਗਾ ਗੇਮਿੰਗ ਡੇ ਤੇ ਇਸ ਲਈ ਖੇਡਣ ਡਿਆ ਗੇਮ। ਵੇਖੋ ਕਿੱਡਾ ਤਿਆਰ ਹੋ ਕੇ ਖੇਡਣ ਡਿਆ। ਵੇਖੋ, ਆ ਵੀ ਨਾਲ ਲਾਏ ਆ, ਆ ਲਾਇਆ ਵਾ, ਆ ਲਾ ਕੇ ਬੋਟਲ ਪਈ ਹੈ ਕਿ ਤੇ ਪਿਆਸ ਲੱਗੇ ਤੇ ਮੈਂ ਲਾਗੋਂ ਹੀ ਚੁੱਕਾਂ ਕਿ ਮੈਨੂੰ ਦੂਰ ਨਾ ਜਾਣਾ ਪਏ। ਹੈ ਨਾ ਨੂਰ? ਤੇਰੇ ਲਈ ਮੈਂ ਚੀਜ਼ ਲਿਆਂਦੀ।
ਕਿਹੜੀ?
ਉਹ ਜਿਹੜੀ ਮੰਮਾ ਨੇ ਦਵਾਈ ਖਵਾਈ ਸੀ ਨਾ, ਉਹ ਲਿਆਂਦੀ। ਨਹੀਂ ਨਹੀਂ, ਮੂੰਹ ਮਿੱਠਾ ਕਰਨ ਲਈ ਆ ਲਿਆਂਦਾ ਕਿਉਂਕਿ ਮੰਮਾ ਨੇ ਦਵਾਈ ਬੜੀ ਕੜਵੀ ਖਵਾਈ ਸੀ।
ਹੋਰ ਕੁਛ ਲਿਆਂਦਾ?
ਬ੍ਰੈਡ ਲਿਆਂਦੀ ਹੈ, ਖਾਣੀ ਲੈ।
ਅੱਜ ਹੈਗਾ ਸੰਡੇ ਤੇ ਸੰਡੇ ਹੁੰਦਾ ਵਾ ਸਫਾਈ ਡੇ, ਕਿਉਂਕਿ ਆਪਣੇ ਕੋਲ ਸਿਰਫ ਸੰਡੇ ਹੀ ਆ ਜਦੋਂ ਆਪਣੇ ਲਈ ਮਤਲਬ 2-4 ਘੰਟੇ ਮਿਲਦੇ ਆ ਕਿ ਅਸੀਂ ਸਾਫ਼ ਸਫਾਈ ਕਰ ਲਈਏ, ਜੇ ਕਿਤੇ ਨਾ ਜਾਣਾ ਹੋਏ ਤੇ। ਤੇ ਅੱਜ ਅਸੀਂ ਆਪਣੇ ਸਾਰੇ ਦਰਵਾਜ਼ੇ ਸਾਫ਼ ਕਰਾਂਗੇ ਕਿਉਂਕਿ ਕੱਲ ਜਦੋਂ ਅਸੀਂ ਗਏ ਸੀ ਨਾ, ਸਾਨੂੰ ਤਾਂ ਕੋਈ ਚੀਜ਼ ਹੀ ਨਹੀਂ ਲੱਭੀ।
ਗਾਇਸ, ਵੇਖੋ ਆ ਕਿੰਨੀ ਮਿਹਨਤ ਕਰਨ ਲਈ ਕਰਨ ਡੇ ਆ। ਇਹਨਾਂ ਲਈ ਇੱਕ ਲਾਈਕ ਤੇ ਸਬਸਕ੍ਰਾਈਬ ਕਰਨਾ ਬਣਦਾ ਵਾ। ਚਲੋ ਫਿਰ ਤੁਸੀਂ ਕਰੋ ਇਹ ਵੀਡੀਓ ਨੂੰ ਲਾਈਕ ਐਂਡ ਸਬਸਕ੍ਰਾਈਬ। ਦੀਦੀ ਵੀ ਉੱਤੇ ਆ ਗਈ ਆ। ਹੁਣ ਦੱਸੋ, ਤੁਸੀਂ ਲਾਈਕ ਐਂਡ ਸਬਸਕ੍ਰਾਈਬ ਕੀਤਾ ਵਾ? ਚਲੋ ਜਲਦੀ ਕਰੋ। ਹੁਣ ਦੀਦੀ ਵੀ ਉੱਤੇ ਆ ਗਏ। ਦੀਦੀ ਉਹ ਬ੍ਰੈਡ ਖਾਣ ਡੇ ਆ। ਚਲੋ ਮੈਂ ਵੀ ਥੱਲੇ ਜਾ ਕੇ ਬ੍ਰੈਡ ਖਾਣਾ, ਤੁਹਾਨੂੰ ਥੱਲੇ ਜਾ ਕੇ ਮਿਲਦੇ ਆ। ਚਲੋ ਮੰਮਾ, ਹੁਣ ਜੋ ਮੈਨੂੰ ਬ੍ਰੈਡ ਉਹ ਦੀਦੀ ਖਾਣ ਡੇ ਆ, ਉਹ ਮੈਨੂੰ ਵੀ ਦੇ ਦਿਓ ਜੋ ਤੇ ਬਣਾਈ ਸੀ।
ਮੈਂ ਤਾਂ ਕੋਈ ਬ੍ਰੈਡ ਨਹੀਂ ਬਣਾਈ ਪੁੱਤ, ਮੈਂ ਤਾਂ ਇੱਥੇ ਕੰਮ ਡਈ ਆ ਕਦੋਂ ਦੀ।
ਚਲੋ ਫਿਰ ਕੁਛ ਨਹੀਂ ਹੁੰਦਾ, ਦੀਦੀ ਤੋਂ ਹੀ ਪੁੱਛ ਲੈਨੇ ਆ ਵੀ ਉਹ ਮੈਨੂੰ ਬ੍ਰੈਡ ਦੇਣਗੇ ਜਾਂ ਨਹੀਂ। ਫਿਰ ਤਾਂ ਚੜਨਾ ਪਊਗਾ। ਇੰਨੀ ਚੜਾਈਆਂ ਮੈਨੂੰ ਚੰਗੀ ਨਹੀਂ ਲੱਗਦੀਆਂ। ਦੀਦੀ, ਬਣਾ ਦੋਗੇ?
ਨਹੀਂ।
ਮੈਂ ਇੰਨੀ ਚੜਾਈਆਂ ਕੀਤੀਆਂ,
ਮੈਂ ਵੀ ਚੜ੍ਹਾਈਆਂ ਕਰਕੇ ਆਈ ਆ।
ਮੇਰੇ ਪੈਰ ਥੱਕ ਗਏ।
ਪਰਬਤ ਨਹੀਂ ਚੜ੍ਹਿਆ ਤੂੰ?
ਮੈਂ ਚਾਰ ਵਾਰੀ ਚੜ੍ਹਾਈ ਕੀਤੀ, ਇੱਕ ਵਾਰੀ ਉਤਰਿਆ, ਇੱਕ ਵਾਰੀ ਚੜ੍ਹਿਆ, ਫੇਰ ਉਤਰਿਆ, ਫੇਰ ਚੜ੍ਹਿਆ। ਗਾਇਸ, ਮੇਰੀ ਕਿਸਮਤ ਹੀ ਖਰਾਬ ਆ। ਚਲੋ, ਤੁਹਾਨੂੰ ਮਿਲਦੇ ਆ ਥੋੜੇ ਚਿਰ ਬਾਅਦ। ਸਾਰੇ ਕਰਨ ਡੇ ਆ ਕੰਮ, ਬਸ ਇਹ ਦੋਵਾਂ ਨੂੰ ਛੱਡ ਕੇ। ਹੁਣ ਮੈਂ ਸੋਚਿਆ ਵਾ ਵੀ ਮੈਂ ਵੀ ਕੰਮ ਤੇ ਲੱਗ ਜਾਂ, ਸਾਰਾ ਦਿਨ ਵਲੌਗ ਹੀ ਬਣਾਉਂਦਾ ਰਹੂੰਗਾ। ਤੇ ਤੁਹਾਨੂੰ ਮਿਲਦੇ ਆ ਕੰਮ ਕਰਨ ਦੇ ਬਾਅਦ। Bye bye.
ਨੂਰ ਸੀਰਤ, ਕੀ ਕਰਦੇ?
ਪਾਪਾ ਹਜੇ ਥੱਲੇ ਹਾਂ, ਮੈਂ ਉੱਤੇ ਹਾਂ, ਮੈਂ ਉੱਤੇ ਝਾੜੂ ਮਾਰਨ ਡਿਆ ਹਾਂ ਤੇ ਇਹਨਾਂ ਨੇ ਬੁਲਾ ਲਿਆ।
ਅੱਜ ਤੇ ਘਰ 'ਚ ਸਫਾਈ
ਓ ਮਾਈ ਗੌਡ, ਤੂੰ ਝਾੜੂ ਮਾਰਨ ਡਿਆ? ਹਾਂ।
ਹਾਂ।
ਯਕੀਨ ਨਹੀਂ ਆ।
ਅੱਜ ਪੂਰਾ ਘਰ ਸਾਫ਼ ਹੋਣ ਡਿਆ ਵਾ।
Very good.
ਚਲੋ।
ਮੇਰੀ ਗੱਲ ਸੁਣੋ, ਕੱਲ 26 ਜਨਵਰੀ, ਕੱਲ ਛੁੱਟੀ ਹੈ ਨਾ?
ਹਾਂਜੀ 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 ਹਾਂਜੀ, ਮਜ਼ੇ।
ਮੈਂ ਸੋਚਣ ਡਈ ਆ ਸਵੇਰੇ ਸਕੂਲ ਜਾਣਾ, ਯੂਨੀਫਾਰਮ ਵੀ ਪ੍ਰੈਸ ਕਰਨੀ ਪੈਣੀ। ਹਾਂਜੀ।
ਮੈਂ ਪਰਸ ਕਿੱਥੇ ਰੱਖਣਾ?
ਪਰਸ ਪੁੱਤ ਜਿੱਥੇ ਥਾਂ ਲੱਭਦੀ ਉੱਥੇ ਰੱਖ ਦੋ।
ਠੀਕ ਆ।
ਹਾਂਜੀ।
ਤੇ ਗਾਇਸ,
ਕੀ ਕਰਨ ਗਿਆ ਭਲਾ ਉੱਥੇ? ਉਧਰ ਵੇਖੀ।
ਗੱਲਾਂ ਕਰਨ ਗਿਆ ਜੇ।
ਪਰਸ ਵੇ ਫੜਿਆ।
ਤੇ ਗਾਇਸ, ਮੈਂ ਬਣਾਉਣੀ ਆ ਦੁੱਧ।
ਵੇਖੀ, ਇਹਨੇ ਪੁੱਛ ਪਾਛ ਕੇ ਹੁਣ ਪਤਾ ਨਹੀਂ ਕੀ ਕਰਦੇ ਪਰਸ ਦਾ। ਹੱਦ ਹੋ ਗਈ ਇਹਦੇ ਵਾਲੀ। ਹਾਂ।
ਪਰਸ ਕਿੱਥੇ ਰੱਖਣਾ?
ਭਰਾਵਾ, ਜਿੱਥੇ ਮਰਜ਼ੀ ਰੱਖ, ਤੂੰ ਵਿਆਹ ਵਾਲੇ ਘਰ ਤੁਰਿਆ ਫਿਰਦਾ ਵਾ। ਪਰਸ ਫੜ ਕੇ ਤੁਰਿਆ ਫਿਰਦਾ ਵਾ, ਵੇਖਣ ਨਹੀਂ ਆਇਆ ਵੀ ਉਧਰ ਗੱਲਾਂ ਕਰਨ ਲਾ ਵੜ ਗਿਆ ਵਾ। ਹੱਦ ਹੋ ਗਈ ਤੇਰੇ ਵਾਲੀ। ਜਿੱਥੇ ਥਾਂ ਲੱਭ ਪਿਛਲੇ ਰੂਮ 'ਚ ਰੱਖ ਦੇ ਭਾਂਡੇ।
ਤੁਸੀਂ ਭਾਂਡੇ
ਮੰਮਾ, ਉਹ ਤੇ ਮੈਂ ਮਾਂਜ।
ਤੂੰ ਫੇਰ ਉੱਧਰ ਵੜ ਚੱਲਿਆ ਵਾ। ਉਹ ਭਰਾ ਪਿੱਛੇ ਰੱਖਿਆ। ਇਹਨੂੰ ਕੀ ਹੋਇਆ ਵਾ ਅੱਜ? ਲੈ, ਫੇਰ ਵੜ ਗਿਆ ਜੇ।
ਰੂਮ ਸਾਫ਼ ਕਰਨ ਲਈ ਕਹਿ ਤਾ ਉਹਨੂੰ ਇਹ ਪਰਸ।
ਮੰਮਾ ਯਾਰ, ਦੱਸੋ ਯਾਰ, ਪਰਸ ਕਿੱਥੇ?
ਮੇਰੇ ਸਿਰ 'ਚ ਰੱਖ ਦੇ। ਮੈਂ ਹੁਣ ਗਲਾਸ ਚੁੱਕ ਕੇ ਮਾਰਨਾ। ਜਾ, ਅਲਮਾਰੀ 'ਚ ਰੱਖ। ਕੋਈ ਗੱਲ ਨਹੀਂ।
ਆ ਫੇਰ ਆ ਗਿਆ ਜੀ।
ਹੁਣ ਇਰੀਟੇਸ਼ਨ ਜ਼ਿਆਦਾ ਕ੍ਰੀਏਟ ਕਰਨ ਡਿਆ ਵਾ। ਜਾਣ ਕੇ ਮੈਂ ਆਖਿਆ ਫਿਰ ਉਂਝ ਹੀ ਡਿਆ ਵਾ।
ਅਲਮਾਰੀ ਕਿਹੜੇ 'ਚ ਰੱਖਣਾ ਵਾ?
ਹਾਏ ਵੇ ਰੱਬਾ। ਹੁਣ ਜ਼ਿਆਦਾ ਹੋਣ ਡਿਆ ਨੂਰ, ਹੁਣ ਜ਼ਿਆਦਾ ਹੋਣ ਡਿਆ।
ਹੁਣ ਤੇ ਮੈਂ ਸੱਚੀ ਪੁੱਛਣ ਡਿਆ ਵਾਂ।
ਪਹਿਲਾਂ ਕੀ, ਪਹਿਲਾਂ ਨਾਟਕ ਕਰਨੇ ਆ ਨਾ। ਇਹਨੂੰ ਮੈਂ ਨਾ ਰੂਮ ਸਾਫ਼ ਕਰਨ ਲਈ ਕਹਿ ਤਾ ਵੀ ਰੂਮ ਚੋਂ ਸਾਰਾ ਕੁਝ ਹੀ ਚੁੱਕ ਦੇ। ਇਹਨੂੰ ਬਸ ਰੂਮ 'ਚ ਹੋਰ ਕੁਝ ਤੇ ਦਿਖਿਆ ਨਹੀਂ, ਮੇਰਾ ਪਰਸ ਦਿਖ ਗਿਆ।
ਉਹ ਏਡਾ ਤਗੜਾ ਪਰਸ।
ਉੱਪਰ ਰੱਖਣਾ ਕਿੱਥੇ ਆ?
ਅਲਮਾਰੀ, ਮੇਰੇ ਵਾਲੀ ਅਲਮਾਰੀ।
ਅੱਛਾ, ਜਿੱਥੇ ਤੁਹਾਡੇ ਕੱਪੜੇ ਪਏ।
ਕੱਪੜੇ ਤੇ ਮੇਰੇ ਦੋ ਤਿੰਨ ਅਲਮਾਰੀ।
ਕੱਪੜੇ ਤੁਹਾਡੇ ਤੇ ਸਾਰੇ ਅਲਮਾਰੀਆਂ 'ਚ ਪਏ ਆ।
ਕਿਹੜੇ? ਉਹ ਜਿੱਥੇ ਲਟਕੇ ਆ ਜਾਂ
ਹਾਏ ਹਾਏ।
ਜਿੱਥੇ ਫਾਂਸੀ ਲਈ ਹੋਣਾ।
ਜਿੱਥੇ ਲਟਕੇ ਆ ਤੇ ਜਿੱਥੇ ਉਹ
ਕਿੱਥੇ ਨਹੀਂ ਲਟਕੇ, ਕਿੱਥੇ ਨਹੀਂ ਲਟਕੇ?
ਉਹ ਸਭ ਤੋਂ ਉੱਧਰ ਵਾਲੀ, ਸਭ ਤੋਂ ਲੈਫਟ ਵਾਲੀ।
ਉਈ ਉਈ, ਦੁੱਧ, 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 ਦੁੱਧ।
ਸਟੱਡੀ ਟੇਬਲ ਤੇ।
ਮਾਹੀ ਬਚਿਆ ਏ।
ਪਿਛਲੇ ਰੂਮ 'ਚ ਸਟੱਡੀ ਟੇਬਲ ਤੇ ਰੱਖਿਆ। ਜਾ, ਨਿਕਲ ਇੱਥੋਂ। ਇਸੇ ਨਾਲ ਕਰਦੇ ਅਸੀਂ ਆਪਣੇ ਵਲੌਗ the and. ਜੇ ਵਲੌਗ ਵਧੀਆ ਲੱਗੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।